ਲਓ ਜੀ ਸਰੋਤਿਓ, ਕੁਰਾਲੀ ਮੋਰਿੰਡਾ ਹਾਈਵੇ ਦੇ ਉੱਤੇ ਇਸ ਵੇਲੇ ਮੈਂ ਖੜਾ। ਤੁਸੀਂ ਦੇਖ ਪਾ ਰਹੇ ਹੋ ਪਹੁੰਚ ਸੜਕ ਟੰਗਰਾਲੀ ਖੈਰਪੁਰ। ਟੰਗਰਾਲੀ ਪਿੰਡ ਸੀ ਪਹਿਲਾਂ ਜੀ, ਇਹ ਹੁਣ ਦੋ ਪੰਚਾਇਤਾਂ ਹੋ ਗਈਆਂ, ਕਹਿੰਦੇ ਜੀ ਟੰਗਰਾਲੀ ਖੈਰਪੁਰ ਹੋ ਗਿਆ। ਪੁਰਾਣਾ ਪਿੰਡ ਹੈ, ਰੋਪੜ ਜ਼ਿਲ੍ਹੇ ਦਾ ਪਿੰਡ ਹੈ। ਪਿੰਡ ਦੀ ਪੂਰੀ ਗੇੜੀ ਲਵਾਵਾਂਗੇ, ਕੱਲੀ ਕੱਲੀ ਗਲੀ ਤੁਹਾਨੂੰ ਦਿਖਾਵਾਂਗੇ ਔਰ ਪਿੰਡ ਦੇ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਾਂਗੇ, ਸਾਰੀ ਪਿੰਡ ਦੀ ਜੂਹ ਤੁਹਾਡੇ ਨਾਲ ਸਾਂਝ ਪਾਵਾਂਗੇ। ਚੱਲਦੇ ਹਾਂ, ਵੇਖਦੇ ਹਾਂ ਟੰਗਰਾਲੀ ਪਿੰਡ ਰੋਪੜ ਜ਼ਿਲ੍ਹੇ ਦਾ। ਬਹੁਤ ਵਧੀਆ ਵਲੌਗ ਹੋਣ ਜਾ ਰਿਹਾ, ਅਖੀਰ ਤੱਕ ਦੇਖਿਆ ਜੀ। ਆਹ ਰੋਡ ਆ ਰਿਹਾ ਜੀ ਇੱਧਰਲੇ ਪਾਸਿਓਂ ਦੀ ਕੁਰਾਲੀ ਤੋਂ ਔਰ ਇੱਧਰਲੇ ਪਾਸੇ ਨੂੰ ਜਾ ਰਿਹਾ ਜੀ ਇਹ ਮੋਰਿੰਡੇ ਨੂੰ। ਕੁਰਾਲੀ ਮੋਰਿੰਡਾ ਰੋਡ ਦੇ ਉੱਤੇ ਪਿੰਡ ਟੰਗਰਾਲੀ ਅਸੀਂ ਪਹੁੰਚੇ ਹਾਂ ਔਰ ਇਹ ਦੇਖੋ ਜੀ, ਹੁਣ ਪਹੁੰਚ ਸੜਕ ਤੇ ਅਸੀਂ ਪੈ ਗਏ। ਬੁਲਟ ਗੱਡੀ ਨਰਿੰਦਰ ਜੀ ਦੀ ਤਿਆਰ ਹੈ। ਨਰਿੰਦਰ ਜੀ, ਚਲੀਏ ਜੀ?
ਹਾਂਜੀ।
ਪਿੰਡ ਦਿਖਾਈਏ ਜੀ ਟੰਗਰਾਲੀ। ਲਓ ਜੀ, ਟੰਗਰਾਲੀ ਪਿੰਡ ਨਾਲ ਕੋਈ ਵਾਹ ਵਾਸਤਾ ਕਿਸੇ ਦਾ ਰਿਹਾ ਹੋਵੇ ਤਾਂ ਜ਼ਰੂਰ ਵੀਡੀਓ ਨੂੰ ਸ਼ੇਅਰ ਵੀ ਕਰੇ ਔਰ ਕਮੈਂਟ ਵੀ ਜ਼ਰੂਰ ਕਰਕੇ ਹਾਜ਼ਰੀ ਲਵਾਵੇ, ਦੱਸੇ ਵੀ ਟੰਗਰਾਲੀ ਉਹਨਾਂ ਦਾ ਪਿੰਡ ਹੈਗਾ। ਹਾਂਜੀ, ਪਿੰਡ ਦੇ ਨਰਿੰਦਰ ਜੀ ਨਿਕਲਦਾ ਦਿਲ ਚੋਂ ਬੰਦੇ ਦੇ। ਹਾਂਜੀ।
ਹਾਂਜੀ।
ਬੰਦਾ ਨਿਕਲ ਜਾਂਦਾ, ਪਿੰਡ ਨਹੀਂ ਨਿਕਲਦਾ।
ਪਿੰਡ ਨਹੀਂ ਨਿਕਲਦਾ।
ਆ ਲਓ ਜੀ, ਦੇਖੋ ਜੀ ਟੰਗਰਾਲੀ ਦਾ ਦ੍ਰਿਸ਼ ਆਲੇ ਦੁਆਲੇ ਮੈਂ ਤੁਹਾਨੂੰ ਦਿਖਾ ਰਿਹਾ ਕਿਸ ਤਰੀਕੇ ਨਾਲ ਖੇਤ ਖਲਿਆਣ। ਔਰ ਇਹ ਪੁਰਾਣਾ ਪਿੰਡ ਹੈ ਜੀ? ਹਾਂਜੀ, ਕਾਫੀ।
ਹਾਂਜੀ।
ਕਾਫੀ ਪੁਰਾਣਾ ਪਿੰਡ ਹੈ।
ਹਾਂਜੀ।
ਕਿਆ ਕਹਿੰਦੇ, ਦੇਖੇ ਪੁੱਛੀ ਇਹਨਾਂ ਨੂੰ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਚਾਲ ਹੈ?
ਵਧੀਆ ਹੈ, ਵਧੀਆ।
ਹੈਂ, ਮੈਂ ਕਿਹਾ ਪਿੰਡ ਦਿਖਾਣ ਲੱਗੇ ਆ ਟੰਗਰਾਲੀ।
ਅੱਛਾ ਜੀ।
ਸਟਾਰਟਿੰਗ ਵਿੱਚ ਤੁਹਾਡੇ ਕੋਲ ਹੀ ਆ ਜਾਈਏ ਪਹਿਲਾਂ।
ਅੱਛਾ।
ਹੋਰ ਕਿਆ ਹਾਲ ਚਾਲ ਹੈ?
ਅੱਬਲ ਐਨ।
ਪਿੰਡ ਦਿਖਾਣ ਲੱਗੇ ਆ ਟੰਗਰਾਲੀ।
ਅੱਛਾ ਜੀ, ਅੱਛਾ।
ਸਾਰਾ।
ਅੱਛਾ।
ਕਿਆ ਕੁਛ ਹੈ ਦਿਖਾਣੇ ਨੂੰ ਇੱਥੇ?
ਹਾਂ, ਮਸਜਿਦ ਵੀ ਦਿਖਾਇਆ, ਸਾਡੇ ਘਰ ਦੇ ਕੋਲ ਹੈ।
ਅੱਛਾ।
ਐਨ।
ਪੁਰਾਣੀ।
ਹਾਂ, ਮੁਸਲਮਾਨਾਂ ਨੇ ਹੋਰ ਸੰਗਾਰਤੀ ਹੁਣ ਐਨ। ਪਹਿਲੇ ਤਾਂ ਐ ਸੀ, ਮਨਾਰੇ ਜੇ ਗੇਰ ਤੇ ਤੇ ਫਿਰ ਹੁਣ ਕਰੇ ਐਨ ਬਣਾਤੇ ਹੁਣ ਵਧੀਆ।
ਅੱਛਾ। ਹੁਣ ਵਧੀਆ ਬਣਾਤੀ।
ਹਾਂ।
ਉਹ ਵੀ ਦਿਖਾਏਂਗੇ। ਹੋਰ ਕਿਆ ਦਿਖਾਣੇ ਵਾਲਾ?
ਹਾਂ।
ਹੋਰ ਕਿਆ ਕੁਛ ਦਿਖਾਣੇ ਵਾਲਾ?
ਬਾਕੀ ਗੁਰਦੁਆਰੇ ਦੇ ਜਿਹੜੇ ਬਣੇ ਹੋਏ ਹੈ।
ਗੁਰਦੁਆਰਾ ਸਾਹਿਬ ਵੀ ਦਿਖਾ ਦੇਂਗੇ। ਹੋਰ?
ਹੋਰ ਸਾਰੇ।
ਸ਼ੇਖ ਜਮਾਲ।
ਸ਼ੇਖ ਜਮਾਲ, ਹਾਂ, ਸ਼ੇਖ ਜਮਾਲ।
ਅੱਛਾ।
ਪੀਰ ਦੀ ਜਗ੍ਹਾ।
ਲਓ ਜੀ, ਸਾਨੂੰ ਆਈਡੀਆ ਮਿਲ ਰਿਹਾ ਜੀ ਬਾਪੂ ਜੀ ਤੋਂ। ਬਾਪੂ ਜੀ, ਨਾਮ ਕਿਆ ਤੁਹਾਡਾ?
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ, ਕਿੰਨੀ ਉਮਰ ਹੋ ਗਈ?
ਇਕੱਠ ਨੱਬੇ।
ਇੱਕ ਘੱਟ ਨੱਬੇ।
ਹੂੰ।
ਚਲਿਏ ਫਿਰ ਜੀ।
ਹਾਂਜੀ।
ਸ਼ੁਕਰੀਆ, ਮਿਹਰਬਾਨੀ।
ਚਲੋ, ਬਹੁਤ ਆ ਲੈ, ਖੋਲ ਲਿਓ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਮਾਰ ਕੇ। ਹਾਂ, ਖੋਲ ਲੈਂਦੇ ਜੀ, ਖੋਲ ਲੈਂਦੇ। ਲਓ ਜੀ, ਟੰਗਰਾਲੀ ਰੋਪੜ ਜ਼ਿਲ੍ਹੇ ਦਾ ਪਿੰਡ ਹੈ ਜੀ। ਕੁਰਾਲੀ ਮੋਰਿੰਡਾ ਰੋਡ ਦੇ ਉੱਤੇ ਟੰਗਰਾਲੀ ਪਿੰਡ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਟੰਗਰਾਲੀ ਪਿੰਡ। ਜੇਕਰ ਕਿਸੇ ਦੀ ਭੂਆ ਦਾ ਪਿੰਡ, ਮਾਸੀ ਦਾ ਪਿੰਡ ਜਾਂ ਤਾਈ ਦਾ, ਚਾਚੀ ਦਾ ਪਿੰਡ ਹੋਵੇ ਟੰਗਰਾਲੀ ਤਾਂ ਕਮੈਂਟ ਜ਼ਰੂਰ ਕਰਿਓ। ਆਹ ਦੇਖੋ ਜੀ ਟੰਗਰਾਲੀ ਪਿੰਡ, ਕੰਮ ਚੱਲ ਰਹੇ ਹੈ ਜੀ।
ਆ ਲਓ ਜੀ, ਪਿੰਡ ਦੇ ਸਟਾਰਟਿੰਗ ਵਿੱਚ ਹੀ ਅਮਰ ਸ਼ਹੀਦ ਅਮਰ ਸ਼ਹੀਦ ਨਾਇਬ ਸੂਬੇਦਾਰ ਅਵਤਾਰ ਸਿੰਘ ਜੀ ਕਾਰਗਿਲ ਦੇ ਸ਼ਹੀਦ ਸੀਗੇ।
ਹੂੰ, ਕਾਰਗਿਲ।
ਕਾਰਗਿਲ 'ਚ ਇਹਨਾਂ ਨੇ ਦੇਖੋ ਜੀ ਦੇਸ਼ ਲਈ ਸ਼ਹੀਦੀ ਦਿੱਤੀ ਔਰ ਇਹਨਾਂ ਦਾ ਸਥਾਨ ਸ਼ੁਰੂਆਤ ਵਿੱਚ ਹੀ ਪਿੰਡ ਦੇ ਮਿਲਦਾ ਆਪਾਂ ਨੂੰ। ਸੂਬੇਦਾਰ ਅਵਤਾਰ ਸਿੰਘ ਜੀ ਕਾਰਗਿਲ ਸ਼ਹੀਦ, ਵੀਰ ਚੱਕਰ ਪ੍ਰਾਪਤ ਹੈ ਜਿਨ੍ਹਾਂ ਨੂੰ। ਆਹ ਦੇਖੋ ਜੀ ਪਿੰਡ ਟੰਗਰਾਲੀ। ਚਲੋ ਜੀ ਅੱਗੇ ਜੀ। ਆਹ ਦੇਖੋ ਜੀ ਪਿੰਡ ਖੁੱਲ੍ਹ ਗਿਆ ਅੱਗੇ ਆ ਕੇ। ਆਹ ਲਓ ਜੀ ਸੀਨ, ਦ੍ਰਿਸ਼ ਦੇਖੋ ਜੀ ਟੰਗਰਾਲੀ ਦੇ, ਕਿਆ ਸੋਹਣਾ ਪਿੰਡ ਹੈ, ਮਜ਼ਾ ਆ ਗਿਆ ਜੀ ਟੰਗਰਾਲੀ ਜਾ ਕੇ। ਮੈਂ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾਉਂਦਾ ਜੀ ਤੁਹਾਨੂੰ। ਟੰਗਰਾਲੀ ਵਾਲੇ ਕਮੈਂਟ ਕਰਿਓ ਜੀ, ਸ਼ੇਅਰ ਵੀ ਕਰਿਓ ਜਿਹੜੇ ਟੰਗਰਾਲੀ ਵਾਲੇ ਹੈ। ਕੋਈ ਅਮਰੀਕਾ, ਕੈਨੇਡਾ, ਇੰਗਲੈਂਡ ਜਿੱਥੇ ਮਰਜ਼ੀ ਚਲ ਗਿਆ, ਆਪਣੇ ਪਿੰਡ ਨੂੰ ਸ਼ੇਅਰ ਕਰਿਓ, ਪਿੰਡ ਦੀਆਂ ਗੱਲਾਂ ਯਾਦਾਂ ਕਮੈਂਟ ਕਰਕੇ ਦੱਸਿਆ ਜੇ। ਲਓ ਜੀ, ਆ ਲਓ ਜੀ ਟੰਗਰਾਲੀ। ਇੱਧਰਲੇ ਪਾਸੇ ਨੂੰ ਵੀ ਚਲੇ ਗਏ ਜੀ, ਇੱਧਰਲੇ ਪਾਸੇ ਨੂੰ, ਉਹ ਇੱਧਰਲੇ ਪਾਸੇ ਨੂੰ ਵਾਪਸ ਨਿਕਲ ਕੇ ਆ ਜਾਣਗੇ ਨਾ। ਚਲੋ ਜੀ, ਆਹ ਦੇਖੋ ਜੀ ਪਿੰਡ ਦੀ ਜੂਹ ਕਹਿ ਦਿੰਦੇ ਆ ਜੀ। ਦੇਖੋ ਜੀ ਬਜ਼ੁਰਗ ਬਾਬੇ ਲੱਗੇ ਕੰਮਾਂ ਤੇ। ਟੰਗਰਾਲੀ ਪਿੰਡ ਗੁਰਦੁਆਰਾ ਸਾਹਿਬ ਵੀ ਆ ਗਏ ਜੀ। ਵਾਹ ਜੀ ਵਾਹ। ਆਹ ਦੇਖੋ ਜੀ, ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਲੋ ਜੀ, ਅੰਦਰਲੀ ਕੋਈ ਗਲੀ ਰਹਿ ਨਾ ਜਾਵੇ ਜੀ, ਸਾਰੀਆਂ ਗਲੀਆਂ ਟੰਗਰਾਲੀ ਦੀਆਂ ਦਿਖਾਣੀਆਂ ਆਪਾਂ। ਆਪਣੇ ਆਪਣੇ ਘਰ ਵੀ ਪਛਾਣੋ ਜੀ ਟੰਗਰਾਲੀ ਵਾਲੇ। ਕਮੈਂਟ ਕਰ ਦਿਓ ਜੇ ਕਿਸੇ ਦਾ ਘਰ ਕੈਮਰੇ ਦੇ ਵਿੱਚ ਆ ਜਾਂਦਾ ਜੀ ਔਰ ਵੀਡੀਓ ਤੁਹਾਡੇ ਤੱਕ ਜੇਕਰ ਪਹੁੰਚ ਜਾਂਦਾ। ਆਹ ਲਓ ਜੀ, ਆਹ ਆਹ ਕਿਆ ਚੀਜ਼ ਜੀ, ਪੁਰਾਣੀ ਇਮਾਰਤ ਹੈ ਤਾਂ ਕੋਈ। ਅੱਛਾ
ਦਰਵਾਜ਼ਾ ਟਾਈਪ ਹੈ ਇਹ, ਦਰਵਾਜ਼ਾ ਟਾਈਪ ਨੂੰ ਦਰਵਾਜ਼ਾ ਕਹਿੰਦੇ ਨੇ। ਇਹਦੇ ਅੰਦਰ ਅੰਦਰ ਪਿੰਡ ਤਾਂ
ਅੱਛਾ,
ਇਹ ਸਰੋਂ ਪੱਤੀ ਹੈ।
ਸਰੋਂ ਪੱਤੀ ਕਹਿੰਦੇ ਨੂੰ ਟੰਗਰਾਲੀ ਦੀ।
ਸਰੋਂ ਪੱਤੀ, ਟੰਗਰਾਲੀ ਦੀ ਸਰੋਂ ਪੱਤੀ ਨੂੰ ਦਰਵਾਜ਼ਾ ਕਹਿੰਦੇ। ਤਿੰਨ ਦਰਵਾਜ਼ਿਆਂ ਦੇ ਵਿੱਚ
ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਮਹਾਰਾਜ। ਬਹੁਤ ਵਧੀਆ, ਤੂੰ ਸੁਣਾਓ।
ਕੰਮ ਚੱਲ ਰਿਹਾ।
ਹਾਂ ਜੀ, ਕੰਮ ਚੱਲ ਰਿਹਾ ਖੇਤੀ ਦਾ।
ਕਿਹੜੀ ਪੱਤੀ?
ਕਿਆ ਨਾਮ ਹੈ ਤੁਹਾਡਾ?
ਸਰਬਜੀਤ ਹੈ ਜੀ।
ਸਰਬਜੀਤ ਜੀ, ਇਹ ਗੇਟ ਦਰਵਾਜ਼ਾ ਪੁਰਾਣਾ, ਇਹ
ਇਹ ਪੁਰਾਣਾ ਹੀ ਹੈ ਜੀ।
ਬਹੁਤ ਪੁਰਾਣਾ, ਸੰਤਾਲੀ ਤੋਂ ਪਹਿਲਾਂ ਦਾ।
ਹਾਂ ਜੀ, ਹਾਂ ਜੀ। ਇਹ ਪਿੱਛੇ ਜੇ ਬਣਾਇਆ ਹੋਇਆ, ਦੁਬਾਰਾ ਬਾਅਦ ਚ ਬਣਾਇਆ ਤਾ। ਪਹਿਲਾਂ ਬਾ- ਪਹਿਲਾਂ ਬਾਲੇ ਬੁੱਲੇ ਪਾਏ ਵੇ ਤੇ
ਅੱਛਾ, ਦੁਬਾਰੇ ਪਹਿਲਾਂ ਬਾਲਿਆਂ ਵਾਲਾ ਤਾਂ। ਕਿਹੜੀ ਪੱਤੀ ਹੈ ਇਹ?
ਸਰੋਪਤੀ।
ਸਰੋਂ ਪੱਤੀ।
ਹੂੰ।
ਕਿੰਨੀਆਂ ਪੱਤੀਆਂ ਟੰਗਰਾਲੀ 'ਚ?
ਤਿੰਨ ਚਾਰ ਹੈ ਜੀ।
ਤਿੰਨ ਚਾਰ ਹੈ।
ਸਰੋਂ ਦੀ ਇੱਕ ਚਾਰ ਹੈ।
ਅੱਛਾ,
ਸ- ਚਾਰ ਹੈ।
ਚਾਰ ਪੱਤੀਆਂ। ਅੱਗੇ ਅੰਦਰ ਘਰ ਹੈਗੇ ਹੈ, ਇੱਥੇ ਬੈਠਦੇ ਆ, ਇੱਥੇ ਇੱਥੇ ਬਹਿੰਦੇ ਆ ਬਜ਼ੁਰਗ?
ਅੱਗੇ ਸਾਰੇ ਘਰ ਹੈ ਥੋੜੇ ਬੈ ਅੱਗੇ ਸਿਆਣੇ ਬੈਠੇ ਕਰਦੇ ਸੀ ਸਿਆਣੇ।
ਹੁਣ ਨਹੀਂ ਬਹਿੰਦੇ?
ਹੁਣ ਨਹੀਂ ਹੋਇਆ।
ਹੁਣ ਸਿਆਣੇ ਕਿੱਥੇ ਗਏ?
ਬਸ ਸਿਆਣੇ ਮੰਨ ਲਏ।
ਤੇ ਬਾਅਦ ਵਾਲੇ ਨਹੀਂ ਸਿਆਣੇ ਹੋਏ ਫਿਰ?
ਉਹ ਬਹਿੰਦੇ ਹੀ ਕੰਮਾਂ ਜਾ ਕੇ ਤੁਸੀਂ ਬਾਹਰ ਚਲੇ ਗਏ।
ਡਿਜੀਟਲ ਹੋ ਗਿਆ।
ਅੱਛਾ, ਹੁਣ ਨਹੀਂ ਇੱਥੇ ਕੋਈ ਬਹਿੰਦਾ। ਲਓ ਜੀ, ਇੱਥੇ ਕਦੀ ਕਹਿੰਦੇ ਬਾਪੂ ਜੀ ਵੀ ਸਿਆਣੇ ਬਹਿੰਦੇ ਹੁੰਦੇ ਸੀਗੇ। ਸਰੋਂ ਪੱਤੀ ਹੈ। ਆਹ ਦੇਖੋ, ਜਿੱਧਰਲੇ ਪਾਸੇ ਪੁਰਾਣੀਆਂ ਪੁਰਾਣੀਆਂ ਇਮਾਰਤਾਂ ਵੀ ਹੈਗੀਆਂ ਨੇ। ਹਾਂਜੀ ਨਰਿੰਦਰ ਜੀ, ਆਹ ਪੁਰਾਣੀਆਂ ਇਮਾਰਤਾਂ ਆ।
ਹਾਂਜੀ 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 ਪੁਰਾਣਾ ਚੁਬਾਰਾ ਹੈ।
ਮੈਂ ਤੁਹਾਨੂੰ ਚਵਾਰਾ ਦਿਖਾਉਂਦਾ ਜੀ ਪੁਰਾਣਾ ਜ਼ੂਮ ਕਰਕੇ।
ਸੂਬੇਦਾਰਾਂ ਦਾ ਚੁਬਾਰਾ ਕਹਿੰਦੇ ਨੇ।
ਇਹਨੂੰ ਕਹਿੰਦੇ ਸੂਬੇਦਾਰਾਂ ਦਾ ਚਵਾਰਾ।
ਹਾਂ, ਇਹ ਸੂਬੇਦਾਰ ਸੀ ਆਪਣੇ ਬ੍ਰਿਟਿਸ਼ ਹੈ ਨਾ, ਅੰਗਰੇਜ਼ਾਂ ਦੇ ਰਾਜ ਦੇ ਵਿੱਚ ਸੀ, ਸੂਬੇਦਾਰ ਸੀਗੇ ਆਰਮੀ 'ਚ।
ਅੱਛਾ ਅੱਛਾ, ਉਦੋਂ ਦਾ ਹੀ ਚਵਾਰਾ ਹੈ। ਅੱਗੇ ਨੂੰ ਹੋ ਕੇ ਦੇਖੀਏ ਮਾੜਾ ਜਿਹਾ। ਆਹ ਦੇਖੋ ਜੀ, ਨਿੱਕੀ ਇੱਟ ਦੀ ਕੰਧ ਹੈ। ਵਾਹ ਜੀ ਵਾਹ ਹੈ। ਅਗਲੇ ਪਾਸੇ ਜੇਕਰ ਅਸੀਂ ਚੱਲਦੇ ਹਾਂ ਤਾਂ ਆਹ ਹੈ, ਆਹ ਦੇਖੋ ਆਲੇ ਬਣੇ ਹੋਏ, ਆਲੇ ਬਣੇ। ਆਹ ਫਿਰ ਦੇਖੋ ਜੀ, ਇਹਦੇ ਤੇ ਕਮੈਂਟ ਕਰਿਓ ਜੀ ਜ਼ਰੂਰ। ਆਹ ਇਹਨੂੰ ਕਿਆ ਕਹਿੰਦੇ ਆ, ਤੁਸੀਂ ਦੱਸਣਾ ਜੀ ਕਮੈਂਟ ਕਰਕੇ ਸਰੋਤਿਓ। ਉੱਪਰੋਂ ਦੀ ਪਾਣੀ ਥੱਲੇ ਨੂੰ ਆਉਣ ਦਾ ਇੱਕ ਡਰੇਨੇਜ ਸਿਸਟਮ ਹੁੰਦਾ ਸੀ ਪੁਰਾਣਾ। ਇਹਦੇ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ ਜਿਹਨੂੰ ਜਿਹਨੂੰ ਪਤਾ ਹੈ ਵੀ ਇਹਨੂੰ ਕਿਆ ਕਹਿੰਦੇ ਆ ਪੰਜਾਬੀ ਵਿੱਚ। ਔਰ ਆਹ ਦੇਖੋ ਜੀ, ਉੱਪਰਲੇ ਪਾਸੇ ਵੀ ਇੱਕ ਬਣਿਆ ਹੋਇਆ ਇਹਦੇ ਨਾਲ ਦਾ ਹੀ ਪਾਣੀ ਦੇ ਨਿਕਾਸ ਦਾ ਸਿਸਟਮ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ ਜੀ। ਆਹ ਦੇਖੋ, ਔਰ ਇਹ ਪੁਰਾਣਾ ਚਵਾਰਾ ਹੈਗਾ, ਬਹੁਤ ਪੁਰਾਣਾ ਚਵਾਰਾ ਹੈ ਟੰਗਰਾਲੀ ਪਿੰਡ ਦੇ ਵਿੱਚ। ਵਾਹ ਜੀ ਵਾਹ। ਆਹ ਦੇਖੋ ਜੀ, ਪਿੰਡ ਟੰਗਰਾਲੀ, ਜ਼ਿਲ੍ਹਾ ਰੋਪੜ। ਆਹ ਦੇਖੋ ਕਿੱਦਾਂ ਦੇ ਮਕਾਨ, ਕਿੱਦਾਂ ਦੇ ਮੰਜ਼ਰ।
ਪਹਿਲਾਂ ਸੀ ਅੰਬਾਲਾ ਜ਼ਿਲ੍ਹਾ।
ਪਹਿਲਾਂ ਅੰਬਾਲਾ ਜ਼ਿਲ੍ਹਾ ਹੁੰਦਾ ਸੀ ਨਾ ਜੀ।
ਹਾਂਜੀ।
ਆਹ ਦੇਖੋ ਜੀ, ਚਵਾਰੇ ਦਾ ਇੱਧਰਲਾ ਪਾਸਾ ਵੀ ਤੁਹਾਨੂੰ ਦਿਖਾ ਦਿੰਦੇ ਆ।
ਇਹ ਪਾਣੀ ਵਾਲੇ ਜਿਹੜਾ ਤੁਸੀਂ ਦੱਸਿਆ ਨਾ, ਇੱਕ ਬੁਝਾਰਤ ਵੀ ਹੈ ਕਿ ਛੋਟਾ ਜਿਹਾ ਬਾਬਾ, ਬਹੁਤ ਵੱਡੀ ਦਾੜ੍ਹੀ
ਹੂੰ ਅੱਛਾ, ਛੋਟਾ ਜਿਹਾ ਬਾਬਾ, ਬਹੁਤ ਵੱਡੀ ਦਾੜੀ।
ਅਤੇ ਲੰਬੀ। ਹਾਂਜੀ।
ਦੇਖੋ ਜੀ, ਨਰਿੰਦਰ ਜੀ ਨੇ ਇੱਕ ਤੁਹਾਨੂੰ ਹਿੰਟ ਦੇ ਦਿੱਤਾ ਵੀ ਆਪਾਂ ਇਹਦੀ ਗੱਲ ਕਰਦੇ ਸੀ ਡਰੇਨੇਜ ਸਿਸਟਮ ਦੀ, ਇਹਦੇ ਬਾਰੇ ਕਹਿੰਦੇ ਜੀ ਇੱਕ ਬੁਝਾਰਤ ਵੀ ਹੈ, ਛੋਟਾ ਜਿਹਾ ਬਾਬਾ, ਲੰਬੀ ਸਾਰੀ ਦਾੜੀ। <laughs> ਤੁਸੀਂ ਦੱਸਣਾ ਜੀ ਇਸ ਬੁਝਾਰਤ ਦਾ ਕਿਆ ਮਤਲਬ ਹੈ ਔਰ ਇਸ ਨੂੰ ਕਿਆ ਕਹਿੰਦੇ ਸੀ, ਜਿਹੜਾ ਕਿ ਪਾਣੀ ਦੇ ਨਿਕਾਸ ਲਈ ਕੋਠੇ ਤੋਂ ਚਵਾਰਿਆਂ ਤੋਂ ਥੱਲੇ ਤੱਕ ਬਣਿਆ ਹੁੰਦਾ ਸੀ। ਲਓ ਜੀ, ਟੰਗਰਾਲੀ ਪਿੰਡ, ਜ਼ਿਲ੍ਹਾ ਰੋਪੜ, ਬੜਾ ਪੁਰਾਣਾ ਪਿੰਡ ਹੈ ਜੀ ਇਹ। ਸੰਤਾਲੀ ਤੋਂ ਪਹਿਲਾਂ ਦਾ ਕਾਫੀ ਮੁਸਲਿਮ ਭਾਈਚਾਰਾ ਵੀ ਇਸ ਪਿੰਡ ਵਿੱਚ ਰਹਿੰਦਾ ਸੀ। ਅੱਜ ਅਸੀਂ ਦਿਖਾ ਰਹੇ ਹਾਂ Balle Balle Films & Records ਤੇ ਪਿੰਡ ਟੰਗਰਾਲੀ, ਜ਼ਿਲ੍ਹਾ ਰੋਪੜ। ਔਰ ਇਹਦੀ ਲੋਕੇਸ਼ਨ ਜਿਹੜੀ ਹੈ ਕੁਰਾਲੀ ਤੇ ਮੋਰਿੰਡੇ ਦੇ ਵਿੱਚ ਪੈ ਜਾਂਦਾ ਇਹ। ਆਹ ਦੇਖੋ ਜੀ, ਖੂਹ ਹੈ ਪਿੱਛੇ। ਨਰਿੰਦਰ ਜੀ, ਖੂਹ ਤੇ ਖੂਹ ਜ਼ਰੂਰ ਦਿਖਾਣੇ ਆ। ਹਾਂ ਹਾਂ ਆਹ ਦੇਖੋ ਜੀ, ਇੱਧਰ ਮਸਜਿਦ ਲੱਗਦੀ ਮੈਨੂੰ, ਹੈ ਨਾ।
ਹੂੰ।
ਲਓ ਜੀ, ਪਿੰਡ ਦੇ ਅੰਦਰੋਂ ਅੰਦਰ ਅਸੀਂ ਆ ਗਏ। ਔਰ ਇੱਕ ਤਾਂ ਪਹਿਲਾਂ ਖੂਹ ਹੈ ਪੁਰਾਣਾ, ਖੂਹ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਕਿਆ ਸੋਹਣੇ ਦ੍ਰਿਸ਼ ਹੈ ਪੁਰਾਣੇ ਮਕਾਨਾਂ ਦੇ। ਇਹ ਮਕਾਨ ਵੀ ਬਹੁਤ ਪੁਰਾਣਾ ਲੱਗਦਾ ਸਾਹਮਣੇ ਵਾਲਾ। ਵਾਹ ਜੀ ਵਾਹ। ਆਹ ਦੇਖੋ ਜੀ ਖੂਹ, ਪੁਰਾਣਾ ਖੂਹ ਹੈ ਇਹ।
ਕਾਫੀ ਡੂੰਘਾ ਖੂਹ ਹੈ।
ਹੂੰ।
ਥੱਲੇ ਜਾ ਕੇ ਇੱਟ ਜਿਹੜੀ ਹੈ ਨਾ ਜੀ, ਉਹ ਸਰੰਦੀ ਹੈ, ਇਹ ਉੱਪਰ ਉੱਪਰ ਬਾਅਦ ਚੋਂ ਲੱਗੀ ਹੋਣੀ ਹੈ। ਔਰ ਇਧਰਲੇ ਪਾਸੇ ਲੱਗਦਾ ਵੀ ਮਸਜਿਦ ਹੈ ਪੁਰਾਣੀ। ਨਰਿੰਦਰ ਜੀ, ਮਸਜਿਦ ਹੈ ਇੱਧਰ?
ਹਾਂਜੀ, ਮਸੀਤ ਹੈ ਜੀ, ਉਹ ਜਿਹੜੇ ਕਹਿ ਰਹੇ ਸੀ ਨਾ।
ਅੱਛਾ, ਜਿਹੜੇ ਉਹ ਗੁਰਦਿਆਲ ਸਿੰਘ ਜੀ ਕਹਿ ਰਹੇ ਤੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਮਸਜਿਦ ਇਹ ਪੁਰਾਣੀ ਮਸਜਿਦ ਹੈ।
ਉਹਨਾਂ ਦੇ ਘਰ ਦੇ ਨਾਲ ਹੀ ਹੈ। ਪੁਰਾਣੀ ਮਸੀਤ ਹੈ ਜੀ।
ਲਓ ਜੀ, ਟੰਗਰਾਲੀ ਪਿੰਡ ਦੀ ਮਸਜਿਦ ਦਿਖਾਉਣ ਲੱਗਿਆ ਸੀ ਤੁਹਾਨੂੰ ਹੁਣ। ਔਰ ਬਹੁਤ ਸਾਰੇ ਬਾਬੇ ਬਜ਼ੁਰਗ ਦੇਸ਼ ਦੀ ਵੰਡ ਵੇਲੇ ਚਲੇ ਵੀ ਗਏ ਇੱਥੇ ਤੋਂ। ਇੱਥੇ ਮਸਜਿਦ ਫਾਤਿਮਾ, ਮਸਜਿਦ ਫਾਤਿਮਾ ਹੈ ਜੀ ਇਹ। ਔਰ ਇਹਨੂੰ ਅਸੀਂ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਖੂਹ ਹੁੰਦਾ ਸੀ ਜ਼ਰੂਰ। ਆਹ ਦੇਖੋ ਜੀ, ਪੁਰਾਣਾ ਖੂਹ ਮਸਜਿਦ ਦਾ। ਅੰਦਰੋਂ ਤਾਂ ਤਾਲਾ ਲੱਗਿਆ ਹੋਇਆ ਲੱਗਦਾ ਨਾ। ਆਹ ਲਓ ਜੀ, ਤਾਲਾ ਲੱਗਿਆ ਗੇਟ ਨੂੰ, ਪਰ ਮੈਂ ਦਿਖਾਨਾ ਤੁਹਾਨੂੰ ਟੰਗਰਾਲੀ ਪਿੰਡ ਦੀ ਮਸਜਿਦ ਫਾਤਿਮਾ, ਪੁਰਾਣੀ ਮਸਜਿਦ ਹੈ। ਔਰ ਬਾਹਰੋਂ ਦੀ ਤਾਲਾ ਲੱਗਿਆ ਇਸ ਵੇਲੇ। ਔਰ ਇਧਰਲੇ ਪਾਸਿਓਂ ਦੀ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਕਿਸ ਤਰੀਕੇ ਨਾਲ ਇਹਦੀ ਜਿਹੜੀ ਹੈ ਇਮਾਰਤ ਸੀ। ਆ ਮੈਂ ਬੋਰਡ ਕਿੱਥੇ ਲੱਗਿਆ ਤੁਹਾਨੂੰ ਪੜ੍ਹਾਉਣਾ ਜੀ। Repaired and revived in ਚੌਦਾਂ ਸੌ ਚੁਤਾਲੀ oblique ਵੀਹ ਸੌ ਤੇਈ, ਟੰਗਰਾਲੀ, ਰੂਪਨਗਰ, ਪੰਜਾਬ। ਲਓ ਜੀ, ਇਹ ਭਾਂਡੇ ਪਕਾਉਣੇ ਵਾਲੀ ਥਾਂ ਹੈ, ਮੈਂ ਤੁਹਾਨੂੰ ਦਿਖਾ ਰਿਹਾ ਪੁਰਾਣੇ ਹਿਸਾਬ ਦੀ ਬਣੀ ਹੋਈ। ਔਰ ਇੱਥੇ ਭਾਂਡੇ ਪਕਾਏ ਜਾਂਦੇ ਸੀਗੇ ਮਿੱਟੀ ਦੇ। ਘੁਮਿਆਰ ਜਿਹੜਾ ਹੈ ਇੱਥੇ ਭਾਂਡੇ ਪਕਾਉਂਦੇ ਸੀ। ਇਸ ਥਾਂ ਨੂੰ ਕਿਆ ਕਹਿੰਦੇ ਆ, ਤੁਸੀਂ ਕਮੈਂਟ ਕਰਕੇ ਦੱਸਣਾ ਜੀ ਜ਼ਰੂਰ, ਵੀ ਜਿੱਥੇ ਭਾਂਡੇ ਇੱਦਾਂ ਪਕਾਏ ਜਾਂਦੇ ਸੀ। ਜਿਹਨੂੰ ਕਿਸੇ ਨੂੰ ਜਾਣਕਾਰੀ ਹੈ ਇਸ ਬਾਰੇ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹਨੂੰ ਕਿਆ ਕਿਹਾ ਜਾਂਦਾ ਜਿੱਥੇ ਭਾਂਡੇ। ਆਹ ਦੇਖੋ, ਤੁਸੀਂ ਦੇਖ ਪਾ ਰਹੇ ਹੋ ਭਾਂਡੇ ਥੱਲੇ ਮਿੱਟੀ ਦੇ ਹੈਗੇ ਨੇ ਕੁੱਜੇ ਘੜੇ, ਔਰ ਇੱਥੇ ਪਕਾਏ ਜਾਂਦੇ ਸੀ ਇਸ ਥਾਂ ਤੇ। ਇਹਨੂੰ ਕੀ ਕਹਿੰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਪਿੰਡ ਟੰਗਰਾਲੀ, ਬਾਪੂ ਜੀ ਰੇੜਾ ਲੈ ਕੇ ਤੁਰ ਪਏ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਚਾਲ?
ਠੀਕ ਹੈ ਜੀ।
ਚੱਲੇ ਕੱਖਾਂ ਨੂੰ?
ਹਾਂਜੀ ਹਾਂ।
ਹਾਂ, ਆਹ ਦੇਖੋ ਜੀ, ਕਿਆ ਸੋਹਣਾ ਦ੍ਰਿਸ਼ ਹੈ ਜੀ ਪਿੰਡ ਟੰਗਰਾਲੀ ਦਾ। ਚਲੋ ਜੀ, ਚੱਲੀਏ ਜੀ ਨਰਿੰਦਰ ਜੀ ਆਪਾਂ।
ਹਾਂਜੀ ਹਾਂਜੀ।
ਕੋਈ ਗਲੀ ਰਹਿ ਨਾ ਜਾਵੇ ਜੀ, ਸਾਰੀਆਂ ਗਲੀਆਂ ਘੁਮਾ ਦਿਓ।
ਮੈਂ ਕਿਹਾ ਪੂਰੇ ਘੁਮਾ ਦੂੰਗਾ।
ਹਾਂ, ਚਲੋ ਜੀ, ਆ ਲਓ ਜੀ, ਪਿੰਡ ਟੰਗਰਾਲੀ, ਜ਼ਿਲ੍ਹਾ ਰੋਪੜ। ਔਰ ਮਸਜਿਦ ਤੁਹਾਨੂੰ ਦਿਖਾਈ ਅਸੀਂ ਟੰਗਰਾਲੀ ਪਿੰਡ ਦੀ। ਆਹ ਦੇਖੋ ਜੀ, ਸਾਰੇ ਪਾਸੇ ਮੈਂ ਕੈਮਰਾ ਘੁਮਾਉਣ ਦੀ ਕੋਸ਼ਿਸ਼ ਕਰ ਰਿਹਾ ਜਿੱਧਰੋਂ ਜਿੱਧਰੋਂ ਲੰਘ ਰਹੇ ਅਸੀਂ।
ਇਹ ਫਿਰਨੀ ਹੈ ਪੁਰਾਣੀ, ਇਹ ਪਿੰਡ ਦੀ ਪੁਰਾਣੀ ਫਿਰਨੀ ਹੈ।
ਸਤਿ ਸ਼੍ਰੀ ਅਕਾਲ ਜੀ। ਇਹ ਪਿੰਡ ਦੀ ਪੁਰਾਣੀ ਫਿਰਨੀ ਹੈ।
ਹਾਂ, ਉਹਦੇ ਬਾਅਦ ਪਿੰਡ ਵਧੀ ਗਿਆ ਤੇ ਫਿਰਨੀ ਹੋਰ।
ਅੱਛਾ, ਲਓ ਜੀ, ਨਰਿੰਦਰ ਜੀ ਕਹਿੰਦੇ ਜੀ ਪੁਰਾਣੀ ਫਿਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਇਹ ਪਿੰਡ ਦੀ ਪੁਰਾਣੀ ਫਿਰਨੀ।
ਬਾਪੂ ਜੀ, ਕੀ ਹਾਲ ਹੈ? ਪਿੰਡ ਦਿਖਾ ਰਹੇ ਤੁਹਾਡਾ ਅਸੀਂ ਹੈਂ ਟੰਗਰਾਲੀ। ਹੈਂ, ਕੀ ਨਾਂ ਕੀ ਤੁਹਾਡਾ? ਲਾਭ ਸਿੰਘ ਜੀ। ਇਹ ਪੁਰਾਣੀ ਫਿਰਨੀ ਹੈ ਪਿੰਡ ਦੀ? ਪੁਰਾਣੀ ਹੈ। ਲਓ ਜੀ ਬਾਪੂ, ਸਤਿ ਸ਼੍ਰੀ ਅਕਾਲ।
ਇਹ ਕੇਸਿਆਣੀ
ਆਓ ਇੱਧਰ ਨੂੰ ਚਲੀਏ ਜਰਾ, ਮੈਨੂੰ ਇੱਧਰ ਨੂੰ ਖਿੱਚ ਪੈ ਰਹੀ ਹੈ, ਬਹੁਤ ਸੋਹਣਾ ਲੱਗ ਰਿਹਾ ਮੈਨੂੰ ਇਹ। ਆਹ ਦੇਖੋ ਜੀ ਪੁਰਾਣਾ ਦ੍ਰਿਸ਼
ਇਹ ਕੇਸ ਇਹ ਕੇਸਿਆਣੀ ਪੱਤੀ ਦਾ ਦਰਵਾਜ਼ਾ ਹੈ, ਜਿੱਦਾਂ ਦਰਵਾਜ਼ਾ ਪਹਿਲਾਂ ਸੀਗਾ ਸਰੋਂ ਪੱਤੀ ਸੀ।
ਕੇਸੀਆਣੀ ਪੱਤੀ ਦਾ। ਅੱਛਾ, ਜਿੱਦਾਂ ਅਸੀਂ ਪਹਿਲਾਂ ਸਰੋਂ ਪੱਤੀ ਸੀ।
ਇਹ ਅੰਦਰ ਅੰਦਰ ਪਿੰਡ ਸੀ ਸਾਰੇ ਦਰਵਾਜ਼ਿਆਂ ਦੇ, ਤਿੰਨ ਦਰਵਾਜ਼ੇ ਆ ਇਹਦੇ ਅੰਦਰ ਅੰਦਰ ਪਿੰਡ ਸੀ।
ਅੱਛਾ,
ਤੇ ਇਹ ਹੈ ਕੇਸਾਣੀ ਪੱਤੀ ਦਾ ਦਰਵਾਜ਼ਾ, ਚੌਂਤਰਾ ਵੀ ਕਹਿੰਦੇ ਨੇ ਬੈਠਣੇ।
ਠੀਕ ਹੈ। ਇੱਥੇ ਵਾਹ ਜੀ ਵਾਹ। ਆਹ ਦੇਖੋ ਜੀ ਪੁਰਾਣਾ ਵਸੇਬ ਦਿਖਾ ਰਹੇ ਹਾਂ ਜੀ, ਪੁਰਾਣੀਆਂ ਗਲੀਆਂ ਨਾ ਜੀ ਇਹ ਸਾਰੀਆਂ ਪਿੰਡ ਦੀਆਂ।
ਹਾਂਜੀ,
ਬਾਪੂ ਜੀ ਬੈਠੇ ਨੇ, ਇੱਕ ਦੁਕਾਨ ਕਰ ਰਹੇ ਨੇ। ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ?
ਅਸ਼ੋਕ ਕੁਮਾਰ
ਠੀਕ ਹੈ ਜੀ।
ਦੁਕਾਨ ਲਾ ਕੇ ਬੈਠੇ ਤੁਸੀਂ?
ਹੂੰ ਹੂੰ।
ਹਾਂਜੀ ਬਾਪੂ ਜੀ ਨੇ ਦੋ ਚਾਰ ਗੱਲਾਂ ਮਾਰੀਏ। ਆ ਦਿਓ ਜਰਾ ਮਾਈਕ। ਬਾਪੂ, ਦੋ ਚਾਰ ਗੱਲਾਂ ਮਾਰ ਲਈ ਤੁਹਾਡੇ ਨਾਲ, ਇੱਥੇ ਪਿਆ ਰਹਿੰਦਾ ਕੋਈ ਨਹੀਂ। ਕਿਆ ਨਾਂ ਕਿਆ ਤੁਹਾਡਾ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ।
ਹੂੰ।
ਸ਼ੁਰੂ ਤੋਂ ਇਸ ਪਿੰਡ ਦੇ ਆ?
ਹਾਂ, ਹਾਂਜੀ।
ਸ਼ੁਰੂ ਤੋਂ ਇਸ ਪਿੰਡ ਦੇ ਆ।
ਹਾਂ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਸਿਕਸਟੀ ਨਾਈਨ।
ਉਣਾਸਠ ਹੋ ਗਈ।
ਹਾਂਜੀ।
ਅੱਛਾ, ਆਹ ਸਿਸਟਮ ਬਣਾ ਕੇ ਰੱਖਿਆ ਹੋਇਆ ਤੁਸੀਂ, ਸਾਰਾ ਕੁਝ ਰੱਖਿਆ ਹੋਇਆ
ਹੂੰ। ਬਸ ਮਾੜਾ ਮੋਟਾ ਨਿਆਣਿਆਂ ਜੋਗਾ।
ਆ, ਨਿਆਣੇ ਜੋਗਾ ਦਿਲ ਲੱਗਿਆ ਹੋਇਆ।
ਦਿਲ ਲੱਗਾ, ਟਾਈਮ ਲੰਘਦਾ।
ਅੱਛਾ, ਇਹ ਬਜ਼ੁਰਗਾਂ ਦੀ ਫੋਟੋ ਲੱਗੀ ਹੈ।
ਹਾਂ ਜੀ।
ਕੀ ਨਾਮ ਸੀ ਇਹਨਾਂ ਦਾ?
ਹੇਮਰਾਜ।
ਹੇਮਰਾਜ ਜੀ, ਤੁਹਾਡੇ ਪਿਤਾ ਜੀ ਹੈ?
ਹਾਂਜੀ।
ਅੱਛਾ, ਟੰਗਰਾਲੀ ਪਿੰਡਾਂ 'ਚ ਦਿਖਾਉਣ ਲੱਗਿਆ ਸੀ, ਦਿਖਾ ਰਹੇ ਹਾਂ ਘੁੰਮ ਕੇ ਗਲੀਆਂ, ਲੋਕਾਂ ਨੂੰ ਪਤਾ ਲੱਗੇ ਦੂਰ ਦੂਰ ਕਿੱਥੇ ਬੈਠਾ, ਕੌਣ ਕੌਣ ਬੈਠਾ।
ਠੀਕ ਹੈ, ਹਾਂ ਹਾਂ। ਬੈਠਾ। ਹਾਂਜੀ।
ਤੁਹਾਡੀ ਮੂਰਤ ਵੀ ਵਿੱਚ ਆ ਜਾਣੀ ਹੈ।
ਠੀਕ ਹੈ।
ਹਾਂਜੀ, ਵੀ ਦੁਕਾਨ ਕਰੀ ਹੋਈ ਹੈ।
ਹੂੰ।
ਆ ਛੋਲੇ ਰੱਖੇ ਹੋਏ ਆ ਜੀ।
ਹਾਂਜੀ।
ਅੱਛਾ, ਆਟਾ ਮੱਕੀ ਦਾ ਰੱਖਿਆ, ਇਹ ਬੇਸਣ ਹੈ, ਖੁੱਲਾ ਬੇਸਣ।
ਨਾ, ਬੇਸਣ। ਹਾਂ ਜੀ।
ਅੱਛਾ ਜੀ, ਸਾਰਾ ਸਮਾਨ ਰੱਖ ਕੇ ਤੁਸੀਂ ਬੈਠੇ। ਕਦੋਂ ਦੇ ਕਰ ਰਹੇ ਦੁਕਾਨ ਇਹ?
ਹੋ ਗਏ ਸੱਠ ਸਾਲ।
ਇਸ ਇਸੇ ਦੁਕਾਨ ਨੂੰ ਪਹਿਲਾਂ ਬਾਪੂ ਜੀ ਬਹਿੰਦੇ ਸੀਗੇ?
ਹਾਂ, ਉਹ ਕਹਿੰਦੇ ਤੇ ਫਿਰ ਮੈਂ ਡਾਕਖਾਨੇ ਦਾ ਕੰਮ ਕਰਦਾ ਤਾ।
ਪੋਸਟ ਮਾਸਟਰ ਸੀ।
ਪੋਸਟਮਾਸਟਰ।
ਤੁਸੀਂ ਤੁਸੀਂ ਪੋਸਟ ਮਾਸਟਰ ਸੀਗੇ?
ਹਾਂਜੀ।
ਅਰੇ ਵਾਹ।
ਸੈਂਤੀ ਸਾਲ ਕੰਮ ਕਰਿਆ, ਸੈਂਤੀ ਸਾਲ।
ਅੱਛਾ, ਕਿੱਥੇ ਸੀ ਪੋਸਟਿੰਗ ਤੁਹਾਡੀ?
ਹਾਂਜੀ।
ਟੰਗਰਾਲੀ 'ਚ।
ਹਾਂਜੀ।
ਅੱਛਾ, ਆ ਲਓ ਜੀ ਟੰਗਰਾਲੀ ਪਿੰਡ ਦੇਖੋ ਜੀ, ਜਿਨ੍ਹਾਂ ਦਾ ਪਿੰਡ ਟੰਗਰਾਲੀ ਉਹ ਕਰਨ ਕਮੈਂਟ ਜ਼ਰੂਰ। ਬੜਾ ਪੁਰਾਣਾ ਪਿੰਡ ਹੈ ਜੀ ਟੰਗਰਾਲੀ। ਗਲੀਆਂ ਟੰਗਰਾਲੀ ਦੀਆਂ ਦਿਖਾ ਰਹੇ ਅਸੀਂ। ਕੋਈ ਯਾਦ ਤੁਹਾਡੀ ਮਿੱਠੀ ਆਪਣੇ ਪਿੰਡ ਨਾਲ ਜ਼ਰੂਰ ਕਰਿਓ ਸਾਂਝੀ। ਆ ਪ੍ਰਾਇਮਰੀ ਸਕੂਲ ਰਹਿ ਗਿਆ ਜੀ ਪਿੱਛੇ। ਆਹ ਹੈ ਗੱਡੀ, ਰੇਲ ਗੱਡੀ ਜਾਂਦੀ ਸੀ ਸ਼ੂਕਦੀ ਟੰਗਰਾਲੀ ਪਿੰਡ ਦੇ ਨਾਲ ਤੋਂ ਹੈ ਹੈ ਵਿੱਚ ਤੇ।
ਟ੍ਰੇਨ ਦਿਖਾਓ, ਟ੍ਰੇਨ ਵਿਚਾਲੇ ਐਨ ਵਿੱਚ।
ਆ ਸਕੂਲ ਕੋਲ ਲੈ ਕੇ ਚੱਲੋ, ਮੋੜ ਲਿਆਓ ਅੱਗੇ ਤੇ। ਸਕੂਲ ਨਾਲ ਬਹੁਤ ਜ਼ਿਆਦਾ ਹੁੰਦੇ ਜੀ। ਪ੍ਰਾਇਮਰੀ ਸਕੂਲ ਹੈ ਟੰਗਰਾਲੀ ਦਾ, ਦਿਖਾਉਣ ਲੱਗਿਆ ਸੀ। ਜਿਹੜਾ ਕੋਈ ਇੱਥੇ ਪੜ੍ਹਿਆ ਜਾਂ ਜਿੱਥੇ ਹੋਰ ਵੀ ਕਿਤੇ ਪੜ੍ਹੇ ਤੁਸੀਂ, ਆਪਣੇ ਪ੍ਰਾਇਮਰੀ ਸਕੂਲ ਦਾ, ਭਾਵੇਂ ਪੰਜਾਬ ਦੇ ਕਿਸੇ ਵੀ ਕੋਨੇ ਤੋਂ ਤੁਸੀਂ ਦੇਖ ਰਹੇ ਹੋ ਵੀਡੀਓ, ਆਪਣੇ ਪ੍ਰਾਇਮਰੀ ਸਕੂਲ ਦਾ ਜਿੱਥੇ ਤੱਕ ਤੁਸੀਂ ਪੰਜਵੀਂ ਤੱਕ ਪੜ੍ਹੇ ਆ, ਉਸ ਸਕੂਲ ਦਾ ਨਾਂ ਕਮੈਂਟ 'ਚ ਜ਼ਰੂਰ ਲਿਖਿਆ ਜੇ। ਆਹ ਲਓ ਜੀ, ਟੰਗਰਾਲੀ ਪਿੰਡ ਦਾ ਪ੍ਰਾਇਮਰੀ ਸਕੂਲ ਤੁਹਾਨੂੰ ਦਿਖਾਉਣ ਲੱਗਿਆ ਸੀ, ਸਰਕਾਰੀ ਪ੍ਰਾਇਮਰੀ ਸਕੂਲ ਟੰਗਰਾਲੀ, ਬਲਾਕ ਮੋਰਿੰਡਾ, ਜ਼ਿਲ੍ਹਾ ਰੂਪਨਗਰ। ਆਹ ਦੇਖੋ ਜੀ, ਘੁੱਗੀ ਬੋਲ ਰਹੀ ਹੈ ਪਿੰਡ ਦੇ ਵਿੱਚ, ਬਹੁਤ ਵਧੀਆ ਦ੍ਰਿਸ਼ ਹੈ ਜੀ। ਆਹ ਲਓ ਜੀ ਸਕੂਲ,
ਅਸੀਂ ਉਹਨੂੰ ਬੇਰੀ ਵਾਲਾ ਕਹਿੰਦੇ ਸੀ।
ਬੇਰੀ ਵਾਲਾ ਸਕੂਲ।
ਬੇਰੀ ਵਾਲਾ ਸਕੂਲ, ਛੋਟਾ ਸਕੂਲ ਬੇਰੀ ਵਾਲਾ।
ਲਓ ਜੀ, ਆਹ ਦੇਖੋ, ਮੈਂ ਅੰਦਰ ਵਾੜ ਕੇ ਨਾ ਜੀ ਗਿੰਬਲ ਤੁਹਾਨੂੰ ਅੰਦਰ ਤੇ ਦਿਖਾ ਰਿਹਾ। ਫਸ ਗਿਆ ਹੱਥ ਮੇਰਾ। ਆਹ ਲਓ, ਆਹ ਲਓ ਜੀ, ਆਹ ਹੈ ਸਕੂਲ, ਬੇਰੀ ਵਾਲਾ ਸਕੂਲ ਕਹਿੰਦੇ ਸੀਗੇ ਨਰਿੰਦਰ ਜੀ ਦੱਸਦੇ ਨੂੰ।
ਕਾਫੀ ਵੱਡੀ ਬੇਰੀ ਸੀ।
ਕਿਸੇ ਦੀ ਨਾਨੀ ਦਾ ਪਿੰਡ, ਕਿਸੇ ਦੀ ਭੂਆ ਦਾ ਪਿੰਡ, ਮਾਸੀ ਦਾ ਪਿੰਡ, ਤਾਈ ਦਾ ਪਿੰਡ ਜਾਂ ਕਿਸੇ ਦਾ ਆਪਣਾ ਪਿੰਡ, ਕਮੈਂਟ ਜ਼ਰੂਰ ਕਰੀ ਚੱਲਿਓ। ਟੰਗਰਾਲੀ ਪਿੰਡ, ਜ਼ਿਲ੍ਹਾ ਰੋਪੜ। ਆਲੇ ਦੁਆਲੇ ਦੇ ਪਿੰਡਾਂ ਦੀ ਜੇਕਰ ਗੱਲ ਕਰੀਏ ਤਾਂ ਨੌ ਕਿਹੜੇ ਕਿਹੜੇ ਪਿੰਡਾਂ ਦੇ, ਨਰਿੰਦਰ ਜੀ ਬੋਲਿਓ ਜਰਾ।
ਨਥਲਪੁਰ ਹੈ ਜੀ, ਨਥਮਲਪੁਰ, ਰੰਗੀਆਂ, ਹਾਂਜੀ, ਧਿਆਨਪੁਰਾ, ਚਤਾਮਲਾ, ਚਤਾਮਲੀ ਅਤੇ ਅਕਬਰਪੁਰ ਰਣਜੀਤਪੁਰਾ ਕਹਿ ਦਿੰਦੇ ਜਿਹਨੂੰ ਹੁਣ, ਮੜੌਲੀ ਕਲਾਂ।
ਨਥਮਲਪੁਰ, ਹਾਂਜੀ, ਰੰਗੀਆਂ, ਧਿਆਨਪੁਰਾ, ਅੱਛਾ ਜੀ, ਹਾਂ ਹਾਂ, ਅੱਛਾ ਜੀ।
ਹਾਂਜੀ, ਇਹ ਆਲੇ ਦੁਆਲੇ ਪਿੰਡ ਹੈ ਜੀ।
ਇਹਦੇ ਆਲੇ ਦੁਆਲੇ ਮੜੌਲੀ ਕਲਾਂ ਵੀ ਨੇੜੇ ਪੈ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਆ ਲਓ ਜੀ, ਟੰਗਰਾਲੀ ਪਿੰਡ। ਚਲੋ ਜੀ ਅੱਗੇ ਨੂੰ। ਕਿਆ ਸ਼ਾਂਤਮਈ ਪਿੰਡ ਹੈ, ਬਹੁਤ ਵਧੀਆ ਪਿੰਡ ਹੈ ਯਾਰ ਇਹ ਤਾਂ ਟੰਗਰਾਲੀ। ਆਹ ਦੇਖੋ ਜੀ, ਉਹ ਦੇਖੋ ਜੀ, ਇੱਕ ਪੁਰਾਣੀ ਇਮਾਰਤ ਮੈਨੂੰ ਦਿਖੀ ਬੜੀ ਦੂਰ। ਆਹ ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ, ਟੰਗਰਾਲੀ ਪਿੰਡ। ਆਹ ਇਮਾਰਤ ਕੋਲ ਰੋਕੋ ਜੀ ਜਰਾ ਇੱਥੇ ਕਿਤੇ। ਹੂੰ ਆਹ ਲਓ ਜੀ, ਕਿਸੇ ਟਾਈਮ ਇਹ ਇਮਾਰਤ ਜਿਹੜੀ ਹੈ ਨਾ ਜੀ, ਕਿਸੇ ਚੰਗੇ ਧਨਾੜ ਵਿਅਕਤੀ ਦੀ ਹੋਏਗੀ। ਆਹ ਦੇਖੋ ਜੀ, ਆਹ ਦੇਖੋ ਜੀ, ਕੋਠੀ ਇੱਕ ਪੁਰਾਣੀ ਟੰਗਰਾਲੀ ਪਿੰਡ ਜ਼ਿਲ੍ਹਾ ਰੋਪੜ ਦਾ ਮੈਂ ਤੁਹਾਨੂੰ ਦਿਖਾ ਰਿਹਾ। ਕਿਆ ਸੋਹਣਾ ਛੱਜਾ ਬਣਿਆ ਹੋਇਆ ਆ। ਸਾਰੀ ਇਮਾਰਤ ਸਾਜ਼ੀ ਦੇਖੋ ਕਿੰਨੀ ਵਧੀਆ ਕੀਤੀ ਹੋਈ ਹੈ। ਵਾਹ ਜੀ ਵਾਹ, ਕਿਆ ਦਰਵਾਜ਼ਾ ਹੈ, ਗੇਟ ਹੈ, ਸਾਰੇ ਪਾਸੇ ਨੂੰ ਛੱਜਾ ਕੱਢਿਆ ਹੋਇਆ ਹੈ ਜੀ। ਬਹੁਤ ਮਿਸਤਰੀਆਂ ਨੇ ਕਲਾਕਾਰੀ ਕੀਤੀ ਹੋਈ ਹੈ ਔਰ ਇਹਦੇ ਉੱਤੇ ਇੱਕ ਮੂਰਤ ਜੀ ਵੀ ਬਣੀ ਹੈ। ਮੈਂ ਤੁਹਾਨੂੰ ਥੋੜ੍ਹਾ ਜ਼ੂਮ ਕਰਕੇ ਵੀ ਦਿਖਾਣਾ ਇਹ ਸਾਰੀ ਬਿਲਡਿੰਗ। ਆ ਦੇਖੋ, ਇਸ ਤਰੀਕੇ ਨਾਲ ਉੱਪਰ ਡਿਜ਼ਾਈਨ ਉਕੇਰਿਆ ਹੋਇਆ ਆ ਛੱਜਾ ਔਰ ਇਹਦੇ ਵਿੱਚ ਆ ਝਰੋਖੇ ਰੱਖੇ ਹੋਏ ਨੇ। ਆ ਦੇਖੋ ਜੀ, ਇੱਕ ਸਾਈਡ ਤੋਂ ਪੌੜੀ ਵੀ ਚੜ੍ਹਦੀ ਹੈ। ਪੁਰਾਣੀ ਇਮਾਰਤ ਹੈ।
ਮੈਂ ਕਹਿੰਦਾ ਨਰਿੰਦਰ ਜੀ, ਵਕੀਲਾਂ ਦੀਆਂ ਕੋਠੀਆਂ ਜਿੱਦਾਂ ਇੱਦਾਂ ਕਿਤੇ ਪਹਿਲੇ ਸਮੇਂ ਦਾ ਕੁਝ ਹੈ,
ਇਹ ਲਗਭਗ ਉੱਨੀ ਸੌ ਦੇ ਆਸ-ਪਾਸ ਦੀ ਹੈ।
ਉੱਨੀ ਸੌ ਦੇ ਆਸ-ਪਾਸ ਦੀ ਹੈ।
ਹਾਂਜੀ ਹਾਂਜੀ, ਕਿਉਂਕਿ ਮੇਰੇ ਫਾਦਰ ਹੋਰੀ ਦੱਸਦੇ ਸੀਗੇ, ਉੱਪਰ ਖੇਡਦੇ ਸੀ, ਉਹਨਾਂ ਦਾ ਜਨਮ ਸੀਗਾ ਚਾਲੀ ਦਾ।
ਅੱਛਾ,
ਹਾਂ, ਅਤੇ ਉਹਨਾਂ ਤੋਂ ਪਹਿਲਾਂ ਸੀਗੀ ਇਹ, ਮਤਲਬ ਉੱਨੀ ਦੇ ਆਸ-ਪਾਸ ਹੈ।
ਲਓ ਜੀ, ਤੁਹਾਡੇ ਵੀ ਕਿਤੇ ਇਹੋ ਜਿਹੀ ਕੋਈ ਇਮਾਰਤ ਬਿਲਡਿੰਗ ਹੈ ਤਾਂ ਉਹਦੀ ਫੋਟੋ ਖਿੱਚ ਕੇ ਪਾ ਦਿਆ ਜੇ ਕਮੈਂਟਾਂ ਦੇ ਵਿੱਚ, ਜਾਂ ਉਹਦਾ ਜ਼ਿਕਰ ਪਾ ਦਿਆ ਜੇ ਆਪਣੇ ਕਮੈਂਟਾਂ ਦੇ ਵਿੱਚ। ਆਹ ਪੁਰਾਣੀ ਇੱਕ ਇਮਾਰਤ ਜਿਹੜੀ ਤੁਹਾਨੂੰ ਦਿਖਾਈ ਪਿੰਡ ਟੰਗਰਾਲੀ ਦੀ।
ਖੈਰਪੁਰ।
ਸਤਿ ਸ਼੍ਰੀ ਅਕਾਲ ਜੀ। ਖੈਰਪੁਰ ਹੋ ਗਿਆ ਇਹ?
ਅਤੇ ਖੈਰਪੁਰ
ਖੈਰਪੁਰ ਆ ਗਏ ਆਪਾਂ, ਟੰਗਰਾਲੀ ਦੇ ਹਿੱਸਾ।
ਖੈਰਪੁਰ ਪੈਂਦਾ ਜੀ। ਵਿੱਚੇ ਮਿਕਸ ਦੋਨੋਂ ਪਿੰਡ।
ਟੰਗਰਾਲੀ ਵਿਦ ਖੈਰਪੁਰ।
ਅੱਛਾ, ਹੁਣ ਇਹ ਕਿਹੜਾ ਪਿੰਡ ਹੈ?
ਖੈਰਪੁਰ ਜੀ।
ਇਹ ਖੈਰਪੁਰ ਹੈ।
ਹਾਂਜੀ।
ਅੱਛਾ, ਆਹ ਜਿਹੜੀ ਕੋਠੀ ਹੈ, ਬਿਲਡਿੰਗ ਹੈ ਪੁਰਾਣੀ, ਇਹ ਕਿਹਦੀ ਹੈ?
ਇਹ ਪਹਿਲਾਂ ਭੱਠੇ ਵਾਲੇ ਹੁੰਦੇ ਤੇ ਜੀ, ਜਗਤਾਰ ਸਿੰਘ।
ਭੱਠੇ ਵਾਲੇ।
ਹਾਂਜੀ, ਭੱਠੇ ਵਾਲੇ ਕਹਿੰਦੇ ਉਹਨੂੰ।
ਅੱਛਾ, ਉਹਨਾਂ ਦੀ ਹੈ ਪੁਰਾਣੀ, ਬਹੁਤ ਪੁਰਾਣੀ ਹੈ।
ਹਾਂਜੀ। ਹਾਂ, ਬਹੁਤ ਪੁਰਾਣੇ, ਬਾਹਰ ਕੋਠੀ ਪਾਈ ਨੂੰ ਨਵੀਂ ਪਾਈ ਬਾਹਰਲੀ ਸਾਈਡ।
ਹਾਂ,
ਉਹਨਾਂ ਦੇ ਮੋਹ ਕੈਨੇਡਾ ਚਲੇ ਗਏ।
ਅੱਛਾ
ਸਾਰਾ ਪਰਿਵਾਰ ਕੈਨੇਡਾ। ਦੂਜੇ ਉੱਧਰ ਰਹਿੰਦੇ ਨੇ, ਤਾਏ ਚਾਚੇ ਉਹ ਰਹਿੰਦੇ ਨੇ ਉੱਧਰ।
ਅੱਛਾ, ਇਹ ਉਹਨਾਂ ਦੀ ਹੈ।
ਹਾਂਜੀ।
ਹੁਣ ਇੱਥੇ ਕੋਈ ਨਹੀਂ ਰਹਿੰਦਾ ਕਾਫੀ ਦੇਰ ਤੋਂ।
ਨਹੀਂ, ਕਾਫੀ ਦੇਰ ਤੋਂ ਜੀ।
ਅੱਛਾ, ਹੁਣ ਖੈਰਪੁਰ ਤੇ ਟੰਗਰਾਲੀ ਇੱਕੋ ਹੋ ਗਿਆ।
ਇੱਕੋ ਪਿੰਡ ਹੈ ਜੀ, ਵੋਟਾਂ ਲਗਾ ਅਲੱਗ ਅਲੱਗ ਕਰੇ ਵੇ ਹੈ, ਤਾਂ ਇੱਕੋ ਭਾਈ ਹੈ।
ਅੱਛਾ, ਪਹਿਲਾਂ ਇੱਕੋ ਵੇਲ ਦੇ ਕੱਦੂ ਹੈ।
ਇੱਕ
ਕਿਆ ਨਾਮ ਤੁਹਾਡਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ ਮਿਲ ਗਏ ਜੀ ਆਪਾਂ ਨੂੰ। ਕਹਿੰਦੇ ਜੀ ਟੰਗਰਾਲੀ ਤੇ ਖੈਰਪੁਰ ਇੱਕੋ ਗੱਲ ਹੈ, ਸਕੇ ਭਾਈਆਂ ਆਪਸ ਵਿੱਚ ਹੈ।
ਹਾਂਜੀ।
ਹੁਣ ਪੰਚਾਇਤਾਂ ਦੋ ਹੋ ਗਈਆਂ ਤਾਂ ਨਾ ਹੋ ਗਿਆ ਨਾ ਦੋ।
ਪੰਚਾਇਤ ਤੋਂ, ਹਾਂਜੀ।
ਚਲੋ ਠੀਕ ਹੋ ਗਿਆ, ਚੰਗਾ ਜੀ।
Thank you.
ਲਓ ਜੀ, ਤੁਹਾਨੂੰ ਆਹ ਇਮਾਰਤ ਦਿਖਾਈ ਇੱਕ ਪੁਰਾਣੀ ਟੰਗਰਾਲੀ ਪਿੰਡ ਦੀ, ਔਰ ਖੈਰਪੁਰ ਵੀ ਇਹਨੂੰ ਕਹਿਣ ਲੱਗ ਗਏ ਜੀ ਟੰਗਰਾਲੀ ਨੂੰ ਹੁਣ। ਆਹ ਲਓ ਜੀ, ਹੁਣ ਇਹ ਕਿਹੜਾ ਦਰਵਾਜ਼ਾ ਅੱਗੇ?
ਇਹ ਹੈਗਾ ਖੈਰਪੁਰ ਦਾ ਵਾ।
ਖੈਰਪੁਰ ਦਾ। ਇਹਨੂੰ ਫੜ ਲਓ ਹੱਥ 'ਚ।
ਹਾਂਜੀ, ਪਹਿਲਾਂ ਪੱਤੀ ਸੀ ਖੈਰਪੁਰ ਅਤੇ ਹੁਣ ਇਹ ਪੰਚਾਇਤ ਅਲੱਗ ਬਣ ਕੇ ਪਿੰਡ ਬਣ ਗਿਆ।
ਅੱਛਾ, ਆਹ ਲਓ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਖੈਰਪੁਰ ਤੇ ਟੰਗਰਾਲੀ ਇੱਕੋ ਗੱਲ ਹੋ ਗਈ ਜੀ, ਦੋ ਪੰਚਾਇਤਾਂ ਹੋ ਗਈਆਂ ਜੀ ਟੰਗਰਾਲੀ ਦੀਆਂ।
ਹਾਂਜੀ ਹਾਂਜੀ,
ਟੰਗਰਾਲੀ ਖੈਰਪੁਰ ਨਾਲ ਲਿਖਣ ਲੱਗ ਗਏ। ਇਹ ਇਹ ਆਬਾਦੀ ਖੈਰਪੁਰ ਵਾਲੀ ਹੈ।
ਆਬਾਦੀ, ਹਾਂਜੀ, ਇਹ ਆਬਾਦੀ ਜ਼ਿਆਦਾ ਕਰਕੇ ਨਾ ਅਤੇ ਸਮੇਂ ਦੀ ਮੰਗ ਕਰਕੇ ਦੋ ਪਿੰਡ ਬਣਾਏ ਗਏ।
ਹਾਂਜੀ ਜੀ।
ਇਹ ਇਹ ਹੈ ਉਹ ਦਰਵਾਜ਼ਾ।
ਇੱਧਰ ਦਰਵਾਜ਼ਾ, ਹਾਂ ਦਰਵਾਜ਼ਾ ਪੱਤੀ ਦਾ ਦਰਵਾਜ਼ਾ।
ਹਾਂਜੀ, ਇਹਦੇ ਅੰਦਰ ਅੰਦਰ ਪਿੰਡ ਸੀ।
ਇਹ ਕਿਹੜੀ ਪੱਤੀ ਹੈ?
ਪ ਇਹ ਖੈਰਪੁਰ ਪੱਤੀ ਸੀਗੀ ਅਤੇ ਹੁਣ ਇਹ ਪਿੰਡ ਹੈ।
ਅੱਛਾ
ਮ ਪੱਤੀ ਸੀ, ਇਹਦਾ ਪਿੰਡ ਬਣਾ ਤਾ, ਪਿੰਡ ਬਣਾ ਤਾ।
ਅੱਛਾ, ਖੈਰਪੁਰ ਪੱਤੀ ਸੀ, ਉਸੇ ਨਾਂ ਨੂੰ ਚੱਕ ਕੇ ਪਿੰਡ ਬਣਾਤਾ ਇਹਨੂੰ ਹੈ, ਜਦੋਂ ਵੋਟਾਂ ਵੱਧ ਗਈਆਂ ਜੀ, ਵੱਡਾ ਹੋ ਗਿਆ ਪਿੰਡ ਹੈ ਨਾ।
ਹਾਂਜੀ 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 ਹਾਂਜੀ। ਇੱਕ ਹੋਰ ਨਾਮ ਬੋਲਦਾ ਕਿਸ਼ਨਪੁਰਾ, ਇਹਦੇ ਵਿੱਚ ਹੀ ਬੋਲਦਾ।
ਕਿਸ਼ਨਪੁਰ, ਉਹ ਵੀ ਇਹਦੇ ਵਿੱਚੇ ਬੋਲਦਾ, ਉਹ ਵੇਚਰਾ ਹੈਗਾ।
ਹਾਂਜੀ ਹਾਂਜੀ, ਉਹ ਬੇਚਰਾ ਆ ਗਿਆ। ਹਾਂਜੀ, ਕਿਸ਼ਨਪੁਰਾ ਕਾਗਜ਼ਾਂ 'ਚ ਆਉਂਦਾ।
ਅੱਛਾ, ਉਹ ਹੈ ਕਿੱਥੇ ਦਾ?
ਉਹਦੀ ਜ਼ਮੀਨ ਜਮੂਨ ਹੈ ਬਸ ਉਹਦਾ ਆਬਾਦੀ।
ਆਹ ਦਰਵਾਜ਼ਾ ਸੀਗਾ ਜੀ, ਇਹ ਖੈਰਪੁਰ ਦਾ ਦਰਵਾਜ਼ਾ ਹੈ।
ਹਾਂਜੀ, ਇਹ ਖੈਰਪੁਰ ਦਾ। ਹਾਂਜੀ,
ਵਾਹ ਜੀ ਵਾਹ।
ਉਹ ਬਚਪਨ ਦੀਆਂ ਗੱਲਾਂ ਜਾਂ ਉਹ ਬਚਪਨ ਦੇ ਟਾਈਮ ਹੁੰਦਾ ਨਾ, ਉਹ ਕਿਹਾ ਜਿਹਾ ਵਿੱਚ ਵੀਡੀਓ ਫਿਲਮ ਬਣ ਜਾਂਦੀ ਅੰਦਰ, ਉਹ ਉਹ ਅੰਦਰ ਰਹਿ ਜਾਂਦੀ, ਉਹਦੇ ਹੀ ਸੁਪਨੇ ਆਉਂਦੇ ਆ।
ਹਾਂ ਹਾਂ, ਉਹ ਅੰਦਰ ਹੀ ਬਹਿ ਜਾਂਦੀ ਪੱਕੀ। ਹਾਂ, ਲਓ ਜੀ, ਇਧਰਲੇ ਪਾਸੇ ਨੂੰ ਆ ਗਏ ਹੁਣ ਅਸੀਂ। ਹੁਣ ਆਪਾਂ ਕਿੱਥੇ ਨੂੰ ਜਾ ਰਹੇ ਜੀ?
ਆਪਾਂ ਜਾ ਰਹੇ ਕਿ ਧਾਰਮਿਕ ਸਥਾਨ ਹੈ ਬਾਬਾ ਸ਼ੇਖ ਜਮਾਲ ਦਾ, ਕੋਈ ਪੀਰ ਹੋਏ ਆ ਪੁਰਾਣੇ।
ਅੱਛਾ ਜੀ, ਅੱਛਾ, ਜਿਨ੍ਹਾਂ ਬਾਰੇ ਉਹ ਕਹਿੰਦੇ ਸੀ ਵੀ ਦੀਵਾਰ ਤੋੜ ਲਈ ਸੀ ਉਹਨਾਂ ਨੇ,
ਹਾਂਜੀ, ਕੁਛ ਇੱਦਾਂ ਦਾ ਹੀ ਹੈ ਕੁਛ ਉੱਥੇ।
ਗੁਰਦਿਆਲ ਸਿੰਘ ਜੀ ਦੱਸ ਰਹੇ ਸੀ ਆਪਾਂ ਨੂੰ।
ਹਾਂਜੀ ਹਾਂ।
ਲਓ ਜੀ, ਟੰਗਰਾਲੀ ਪਿੰਡ। ਵਾਹ ਜੀ ਵਾਹ। ਆ ਲਓ ਜੀ, ਟੰਗਰਾਲੀ ਰੇਲਵੇ ਲਾਈਨ, ਇੱਥੋਂ ਲੰਘਦੀਆਂ ਰੇਲਾਂ ਉੱਨੀ ਸੌ ਛੱਤੀ ਦੀ ਹੈ।
ਹਾਂਜੀ, ਅਤੇ ਅੰਗਰੇਜ਼ਾਂ ਨੇ ਜਦੋਂ ਆਫਰ ਦਿੱਤਾ ਸੀਗਾ ਪਿੰਡ ਵਾਲਿਆਂ ਨੂੰ ਕਿ ਤੁਹਾਡੇ ਪਿੰਡ ਸਟੇਸ਼ਨ ਬਣਨਾ ਅਤੇ ਪਿੰਡ ਦੇ ਵੀ ਕੁਛ ਪੈਸੇ ਇਕੱਠੇ ਕਰਕੇ ਦਿਓ, ਉਹਨਾਂ ਨੇ ਕੁਛ ਦੱਸਿਆ ਸੀਗਾ ਵੀ ਇੰਨੇ ਕੁ ਪੈਸੇ ਇਕੱਠੇ ਕਰਕੇ ਦਿਓ, ਸਟੇਸ਼ਨ ਬਣਾਉਣਾ ਅਤੇ ਲਾਈਨ ਲੰਘਣੀ ਹੈ।
ਹੂੰ ਅੱਛਾ। ਹੂੰ ਅੱਛਾ।
ਅਤੇ ਉਹ ਬਜ਼ੁਰਗ ਕਹਿਣ ਲੱਗ ਗਏ ਵੀ ਸਟੇਸ਼ਨ ਤਾਂ ਅਸੀਂ ਬਣਨ ਨਹੀਂ ਦੇਣਾ, ਇੱਥੇ ਚੋਰੀਆਂ ਹੋਣ ਲੱਗ ਜਾਣੀਆਂ, ਇੱਦਾਂ ਇੱਦਾਂ ਕੁਛ ਉਹਨਾਂ ਨੇ ਮਤਲਬ ਆਪਸ ਵਿੱਚ ਗੱਲਬਾਤ ਕਰੀ ਅਤੇ ਉਹ ਫਿਰ ਇੱਥੇ ਸਟੇਸ਼ਨ ਨਹੀਂ ਬਣਿਆ, ਫਿਰ ਕੁਰਾਲੀ ਬਣਿਆ ਉੱਥੇ ਜਾ ਕੇ।
ਹਾਂ ਅੱਛਾ। ਹੂੰ ਅੱਛਾ, ਪਹਿਲਾਂ ਪ੍ਰਪੋਜ਼ ਇੱਥੇ ਹੋਇਆ ਸੀਗਾ ਟੰਗਰਾਲੀ।
ਹਾਂਜੀ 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 ਹਾਂਜੀ। ਇਹ
ਲਓ ਜੀ, ਟੰਗਰਾਲੀ ਅੰਗਰੇਜ਼ਾਂ ਨੇ ਪ੍ਰਪੋਜ਼ ਕਰਿਆ ਸੀ ਰੇਲਵੇ ਸਟੇਸ਼ਨ, ਪਰ ਬਜ਼ੁਰਗਾਂ ਨੇ ਇੱਥੋਂ ਦਿਆਂ ਨੇ ਕਿਹਾ ਵੀ ਇਹ ਸਾਨੂੰ ਇਹਦਾ ਨੁਕਸਾਨ ਹੋ ਸਕਦਾ। ਹੁਣ ਆਪਾਂ ਜਿਹੜਾ ਪੀਰਾਂ ਦਾ ਸਥਾਨ ਹੈ ਕਿੱਥੇ ਜੀ?
ਉਹ ਉੱਧਰ ਇੱਧਰ ਇੱਕ ਇਹ ਵੀ ਇਤਿਹਾਸਕ ਗੁਰਦੁਆਰਾ।
ਚਲੋ ਚੱਲੀਏ ਫਿਰ, ਆ ਜਾਓ ਤੁਸੀਂ ਲੈ ਕੇ, ਮੈਂ ਅੱਗੇ ਨੂੰ ਪੈਦਲ ਤੁਰਦਾ ਜਦ ਤੱਕ। ਲਓ ਜੀ, ਟੰਗਰਾਲੀ ਪਿੰਡ, ਜ਼ਿਲ੍ਹਾ ਰੋਪੜ। ਆ ਦੇਖੋ ਜੀ, ਵਾਹ ਜੀ ਵਾਹ, ਕਿਆ ਖੂਬਸੂਰਤ ਪਿੰਡ ਹੈ ਜੀ ਟੰਗਰਾਲੀ। ਪਿੰਡਾਂ ਦਾ ਵੱਖਰਾ ਹੀ ਜਿਹੜਾ ਮਾਹੌਲ ਹੁੰਦਾ। ਚਲਿਏ ਜੀ, ਆ ਗਈ ਜੀ ਸਵਾਰੀ, ਆਪਾਂ ਚੱਲਦੇ ਹਾਂ। ਚਲੋ ਜੀ, ਇੱਕ ਗੁਰਦੁਆਰਾ ਸਾਹਿਬ ਇੱਕ ਹੋਰ ਆ ਗਿਆ ਜੀ ਨਾ ਇੱਧਰਲੇ ਪਾਸੇ। ਲਓ ਜੀ, ਪੀਰਾਂ ਦੇ ਸਥਾਨ ਤੇ ਆਏ ਅਸੀਂ, ਟੰਗਰਾਲੀ ਪਿੰਡ, ਜ਼ਿਲ੍ਹਾ ਰੋਪੜ। ਔਰ ਬੜੀ ਮਾਨਤਾ ਜੀ ਇਹਨਾਂ ਪੀਰਾਂ ਦੀ,
ਹਾਂਜੀ ਹਾਂਜੀ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ।
ਦੂਰੋਂ ਦੂਰੋਂ ਆਉਂਦੀ ਸੰਗਤ ਜੀ।
ਹਾਂਜੀ।
ਲਓ ਜੀ, ਕਿਆ ਸਕੂਨ ਹੈ ਇੱਥੇ, ਵਾਹ ਜੀ ਵਾਹ। ਕਿਹੜੇ ਪੀਰ ਦੀ ਸਮਾਧ ਹੈ ਜੀ ਇਹ?
ਇਹ ਹਜ਼ਰਤ ਬਾਬਾ ਸ਼ੇਖ ਜਮਾਲ।
ਅੱਛਾ, ਹਜ਼ਰਤ ਬਾਬਾ ਸ਼ੇਖ ਜਮਾਲ ਪੀਰ ਜੀ।
ਸ਼ੇਖ ਜਮਾਲ। ਹਾਂਜੀ।
ਤੇ ਇੱਕ ਟੋਬਾ ਵੀ ਹੈ ਪਿੰਡ ਦਾ, ਟੋਬਾ ਵੀ ਹੈ ਨਾ ਜੀ?
ਟੋਬੇ ਤਾਂ ਜੀ ਇੱਥੇ ਤਿੰਨ ਹੈ।
ਤਿੰਨ ਹੈ, ਆਪਾਂ ਇੱਕ ਵੀ ਨਹੀਂ ਦਿਖਾਇਆ ਅੱਜ ਤੱਕ।
ਹਾਂਜੀ, ਇਹ ਸਭ ਤੋਂ ਵੱਡਾ ਟੋਭਾ।
ਕਿਹੜਾ ਆ ਜਿਹੜਾ ਨੇੜੇ ਆ?
ਹਾਂਜੀ, ਇਹ ਤਾਂ ਝੀਲ ਝੀਲ ਟਾਈਪ ਹੈ।
ਲਿਓ ਜੀ, ਚਲੋ ਜੀ, ਆ ਲਓ ਜੀ, ਟੰਗਰਾਲੀ ਪਿੰਡ ਦੇ ਵਿੱਚੋਂ ਜਿਹੜੇ ਲਓ ਜੀ ਟੰਗਰਾਲੀ ਪਿੰਡ ਦੇ ਟੋਬੇ ਦਿਖਾ ਰਹੇ ਅਸੀਂ ਤੁਹਾਨੂੰ। ਇੱਕ ਟੋਬਾ ਨੇੜੇ ਹੀ ਹੈ ਸਾਡੇ ਇੱਥੇ, ਜਿੱਥੋਂ ਅਸੀਂ ਲੰਘ ਕੇ ਆਏ ਹਾਂ, ਔਰ ਇਹਦੇ 'ਤੇ ਮੈਂ ਚਾਹਾਂਗਾ ਵੀ ਕੈਮਰਾ ਪਾ ਕੇ ਅਸੀਂ ਸਰੋਤਿਆਂ ਨੂੰ ਦਿਖਾਈਏ। ਆ ਲਓ ਜੀ, ਪੰਛੀ ਬੜੇ ਇਹਦੇ 'ਚ ਤਾਂ।
ਪੰਛੀ ਬਹੁਤ ਦੂਰੋਂ ਦੂਰੋਂ ਆਉਂਦੇ ਕਹਿੰਦੇ।
ਹਾਂ, ਅੱਛਾ, ਆ ਲਓ ਜੀ, ਕਿਆ ਵਧੀਆ ਟੋਬਾ ਜੀ, ਇਹ ਕੁਦਰਤੀ ਟੋਬਾ, ਮੁਰਗਾਬੀਆਂ ਘੁੰਮ ਰਹੀਆਂ ਵਿੱਚ ਹੈ।
ਇਹ ਕਾਫੀ ਬੰਦਿਆਂ ਨੇ ਐਨਾਲਾਈਜ਼ ਕਰਿਆ, ਕਹਿੰਦੇ ਸਬ ਏਰੀਆ ਤੋਂ ਵੀ ਪੰਛੀ ਉੱਡ ਕੇ ਆਉਂਦੇ ਇੱਥੇ।
ਹੂੰ ਇਸ ਇੱਥੇ ਤੱਕ?
ਹਾਂਜੀ।
ਅੱਛਾ ਜੀ।
ਤੇ ਕਾਫੀ ਵੈਰਾਈਟੀਆਂ ਜੋ ਹੋਰ ਪਾਸੇ ਨਹੀਂ ਹੈਗੀਆਂ, ਇੱਥੇ ਆਉਂਦੀਆਂ।
ਹੂੰ ਆ ਪਿੱਪਲ ਦੇਖੋ ਵਿੱਚ ਹੈ ਆ ਰਿਹਾ ਟੋਬੇ ਦੇ, ਬੜਾ ਸੋਹਣਾ ਦ੍ਰਿਸ਼ ਬਣ ਰਿਹਾ।
ਬੋਰਡ ਹੈ ਜੀ। ਹਾਂਜੀ।
ਔਰ ਇਹ ਗੁੱਗਾ ਮੈੜੀ ਦਾ ਸਥਾਨ ਹੈ। ਇਧਰਲੇ ਪਾਸੇ ਵੀ ਥੋੜੀ ਜਿਹੀ ਬਣਿਆ ਹੋਇਆ, ਪਾਣੀ ਆਇਆ ਹੋਇਆ ਇਧਰਲੇ ਪਾਸੇ ਵੀ। ਜੈ ਹੋ। ਥਾਨਾ ਦੀ ਜਗ੍ਹਾ।
ਹਾਂ, ਪੁਰਾਣੇ ਬਜ਼ੁਰਗ ਕਹਿੰਦੇ ਸੀ ਥਾਨ ਹੈ।
ਅੱਛਾ, ਥਾਨ ਹੈ।
ਹਾਂਜੀ।
ਹੂੰ ਹਾਂ, ਕੋਈ ਦੱਸਣਗੇ ਸਰੋਤੇ ਕਮੈਂਟ ਕਰਕੇ।
ਬਾਕੀ ਆਪਣੇ ਆਪਣੇ ਇਲਾਕੇ ਦੀ ਭਾਸ਼ਾ, ਕੋਈ ਕੁਛ ਕਹਿੰਦਾ ਹੋਣਾ। ਹਾਂਜੀ।
ਥਾਨਾ ਦੀ ਜਗ੍ਹਾ ਕਹਿੰਦੇ ਨੇ ਜੀ। ਇਹ ਬੜਾ ਕੁਦਰਤੀ ਜਿਹਾ ਦ੍ਰਿਸ਼ ਹੈ।
ਹਾਂਜੀ, ਪਿੰਡੋਂ ਬਾਹਰੋਂ ਬਾਹਰ ਬਹੁਤ ਵਧੀਆ।
ਅੱਲਾ ਦੀ ਧਾਰਮਿਕ ਸਥਾਨ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਗੁੱਗਾ ਜਾਹਰ ਪੀਰ ਜੀ ਦਾ ਸਥਾਨ ਹੈ। ਲਓ ਜੀ, ਟੰਗਰਾਲੀ ਪਿੰਡ ਜ਼ਿਲ੍ਹਾ ਰੋਪੜ ਦਾ, ਔਰ ਸਾਰਾ ਪਿੰਡ ਘੁੰਮ ਕੇ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਹਰ ਪਾਸੇ ਜਿੱਥੇ ਜਿੱਥੇ ਵੀ ਅਸੀਂ ਲੰਘ ਰਹੇ ਹਾਂ, ਕੈਮਰੇ ਵਿੱਚ ਅਸੀਂ ਕੈਦ ਕਰ ਰਹੇ ਹਾਂ ਟੰਗਰਾਲੀ ਪਿੰਡ ਨੂੰ।
ਚੜ੍ਹਦੀ ਪੱਤੀ। ਇਹ ਹੈ ਜੀ ਚੜ੍ਹਦੀ ਪੱਤੀ।
ਚੜ੍ਹਦੀ ਪੱਤੀ ਕਹਿੰਦੇ ਜਿਹਨੂੰ?
ਹਾਂ ਜੀ, ਚੜ੍ਹਦੀ ਪੱਤੀ।
ਅੱਛਾ ਜੀ, ਚੜ੍ਹਦੀ ਪੱਤੀ। ਲਓ ਜੀ, ਟੰਗਰਾਲੀ ਪਿੰਡ, ਚੜ੍ਹਦੀ ਪੱਤੀ, ਜ਼ਿਲ੍ਹਾ ਰੋਪੜ। ਕਿਆ ਸੋਹਣਾ ਦ੍ਰਿਸ਼ ਹੈ ਜੀ ਪਿੰਡ ਦਾ, ਬਹੁਤ ਸੋਹਣਾ ਪਿੰਡ ਟੰਗਰਾਲੀ। ਟੰਗਰਾਲੀ ਕਾਫੀ ਵੱਡਾ ਪਿੰਡ ਹੈ ਜੀ। ਹੈ ਆ ਲਓ ਜੀ, ਟੰਗਰਾਲੀ ਦੇ ਵਿੱਚੋਂ ਦੀ ਅਸੀਂ ਲੰਘ ਰਹੇ ਹਾਂ।
ਹਾਂਜੀ ਹਾਂਜੀ, ਕਾਫੀ ਵੱਡਾ ਪਿੰਡ ਹੈ। ਤਾਂ ਹੀ ਦੋ ਪੰਚਾਇਤਾਂ ਬਣਾਈਆਂ ਜੀ।
ਤਾਂ ਹੀ ਦੋ ਪੰਚਾਇਤਾਂ ਬਣਾਈਆਂ ਜੀ, ਟੰਗਰਾਲੀ ਤੇ ਖੈਰਪੁਰ, ਹੈ ਨਾ ਜੀ?
ਹਾਂਜੀ।
ਵਾਹ ਜੀ ਵਾਹ। ਆਓ ਜੀ ਬਾਈ ਜੀ, ਤੁਹਾਡਾ ਪਿੰਡ ਦਿਖਾ ਰਹੇ ਜੀ ਟੰਗਰਾਲੀ, ਠੀਕ ਕਰ ਰਹੇ
ਹਾਂਜੀ ਹਾਂ। ਹਾਂਜੀ ਹਾਂ, ਬਹੁਤ ਵਧੀਆ ਜੀ, ਇਹ, ਬਹੁਤ ਵਧੀਆ ਉਪਰਾਲਾ ਹੈ ਜਿਹੜਾ ਉਹ ਮਤਲਬ ਪਿੰਡ ਪਿੰਡ ਔਰ ਥਾਂ ਦਾ ਦਿਖਾਉਣਾ ਜਾਂ ਪਿੰਡ ਦਾ ਹੋਰ ਵਿਕਾਸ ਜਿਹੜੇ ਪਿੰਡਾਂ 'ਚ ਜਿਵੇਂ ਹੋਇਆ ਜਾਂ ਉਹਦਾ ਇਤਿਹਾਸ ਕੀ ਆ। ਇਹ ਵਧੀਆ ਉਪਰਾਲਾ ਜਿਹਦੇ ਟਾਈਮ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਦੇ ਵਾਸਤੇ ਵੀ ਸਾਡੇ ਪਿੰਡ ਦਾ ਮਤਲਬ ਮੁੱਦਾ ਕਿਆ ਤਾ, ਮਤਲਬ ਸਟਾਰਟ ਕਿੱਥੇ ਤੇ ਹੋਇਆ, ਸਾਡੇ ਬਜ਼ੁਰਗ ਕੌਣ ਤੇ।
ਹਾਂ। ਹਾਂ, ਦਿਖੇ ਸਹੀ, ਟੰਗਰਾਲੀ ਦਿਖਣਾ ਚਾਹੀਦਾ ਹੈ।
ਹਾਂਜੀ ਹਾਂ। ਹਾਂਜੀ ਹਾਂ, ਪਤਾ ਲੱਗਣਾ ਚਾਹੀਦਾ, ਨਾਲੇ ਪਤਾ ਲੱਗੇ ਵੀ ਪਿੰਡ ਢੰਗਰਾਲੀ ਵੀ ਕੋਈ ਤਾਂ ਹੈ।
ਹਾਂ।
ਹਾਂਜੀ ਹਾਂ, ਇਹ।